ਸਭ ਤੋਂ ਪਹਿਲਾਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਮੇਰੀਆਂ ਮਾਵਾਂ, ਮੇਰੀਆਂ ਭੈਣਾਂ ਬੈਠੀਆਂ ਨੇ। ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਦੱਸਿਆ, ਮੈਂ ਜੇ ਇਕੱਲੇ ਇਕੱਲੇ ਦਾ ਨਾਂ ਲੈਣ ਲੱਗ ਜਾ ਤਾਂ ਮੈਨੂੰ ਲੱਗਦਾ ਮੈਂ ਸਾਰਿਆਂ ਨੂੰ ਬੜੀ ਚੰਗੀ ਤਰ੍ਹਾਂ ਵਾਕਿਫ ਹਾਂ। ਤਾਂ ਸਾਰੇ ਇਕੱਠੇ ਹੀ ਸਾਰੀ ਸੰਗਤ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਇਸ ਜਿਸ ਗਰਾਊਂਡ ਦੇ ਵਿੱਚ ਆਪਾਂ ਆਏ ਆ, ਉਹਦਾ ਉਦਘਾਟਨ ਕਰਨ ਦੇ ਵਾਸਤੇ ਆਪਾਂ ਸਾਰੇ ਇੱਥੇ ਇਕੱਠੇ ਹੋਏ ਆ। ਜਦੋਂ ਮੈਂ ਇਲੈਕਸ਼ਨ ਤੋਂ ਪਹਿਲਾਂ ਜਿਹੜੇ ਜਿਹੜੇ ਵੀ ਨਗਰ ਜਾਂਦਾ ਸੀਗਾ, ਤਾਂ ਮੈਨੂੰ ਕੋਈ ਸਾਹਮਣੇ ਹੋ ਕੇ, ਕੋਈ ਮਾਈਕ ਤੇ, ਕੋਈ ਮੇਰੇ ਕੰਨ ਦੇ ਵਿੱਚ ਬੜੀਆਂ ਚੀਜ਼ਾਂ ਮੈਨੂੰ ਦੱਸਦੇ ਸੀ, ਬਾਈ ਸਾਡੇ ਪਿੰਡ ਇਹ ਕਰਨ ਵਾਲਾ, ਸਾਡੇ ਪਿੰਡ ਆਹ ਕਰਨ ਵਾਲਾ, ਸਾਡੇ ਪਿੰਡ ਸੜਕ ਬਣਾਉਣ ਵਾਲੀ ਆ, ਸਾਡੇ ਪਿੰਡ ਸੀਵਰੇਜ ਵਧੀਆ ਬਣਿਆ, ਥੋੜ੍ਹਾ ਜਿਹਾ ਪ੍ਰਬੰਧ ਕਰਨ ਵਾਲਾ ਰਹਿੰਦਾ, ਸਾਡੇ ਗਰਾਊਂਡ ਬਣਾ ਦੇ। ਨਾਲ ਦੀ ਨਾਲ ਬਹੁਤ ਸਾਰੀਆਂ ਗੱਲਾਂ ਮੈਂ ਆਪਣੇ ਵੱਲੋਂ ਉਹਨਾਂ ਸਾਰਿਆਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਬਾਈ ਜੀ, ਸਾਡੇ ਇਹ ਇਹ ਵਾਅਦੇ ਨੇ, ਅਸੀਂ ਇਹਨਾਂ ਇਹਨਾਂ ਚੀਜ਼ਾਂ ਤੇ ਪੂਰੇ ਕੰਮ ਕਰਾਂਗੇ। ਨਾਲ ਦੀ ਨਾਲ ਮੈਂ ਇੱਕ ਗਰੰਟੀ ਆਪਣੇ ਵੱਲੋਂ ਜ਼ਰੂਰ ਲੈਂਦਾ ਹੁੰਦਾ ਸੀਗਾ ਕਿ ਜੇਕਰ ਮੈਨੂੰ ਜ਼ਿੰਮੇਵਾਰੀ ਮਿਲਦੀ ਆ ਇਲਾਕੇ ਦੀ ਸੇਵਾ ਕਰਨ ਦੀ, ਤਾਂ ਹੋ ਸਕਦਾ ਕਿਸੇ ਚੀਜ਼ 'ਚ ਕੋਈ ਕਮੀ ਪੇਸ਼ੀ ਰਹਿ ਜੇ, ਪਰ ਇਮਾਨਦਾਰੀ ਨਾਲ ਕੰਮ ਕਰਨ ਦੇ ਵਿੱਚ, ਤੁਹਾਡੇ ਵਾਸਤੇ ਪੂਰਾ ਜ਼ੋਰ ਲਾਉਣ ਦੇ ਵਿੱਚ, ਇਹਦੇ ਵਿੱਚ ਤੁਹਾਨੂੰ ਕੋਈ ਮੇਰੇ ਵੱਲੋਂ ਕੋਈ ਲਾਂਭਾ ਨਹੀਂ ਆਉਣਾਗਾ। ਤੇ ਮੈਂ ਲਗਭਗ ਸਾਢੇ ਤਿੰਨ ਸਾਲ, ਪੌਣੇ ਚਾਰ ਸਾਲ ਹੋ ਗਏ ਵਿਚਰਦੇ ਲੋਕਾਂ ਦੇ ਵਿੱਚ। ਅੱਜ ਤੱਕ ਮੈਂ ਹਮੇਸ਼ਾ ਇਸ ਸਟੇਜ ਤੇ ਕਹਿੰਦਾ ਤੇ ਸਾਰੀ ਜ਼ਿੰਦਗੀ ਕਹਿੰਦਾ ਵੀ ਰਹਿਣਾ, ਇਹ ਮੈਂ ਗੱਲ ਹੋਰ ਭੁੱਲ ਜਾ, ਕਿਸੇ ਚੀਜ਼ ਨੂੰ ਭੁੱਲ ਜਾ, ਪਰ ਇਹ ਨਹੀਂ ਭੁੱਲਦਾਗਾ। ਅੱਜ ਵੀ ਮੈਂ ਪੌਣੇ ਚਾਰ ਸਾਲ ਇਲਾਕੇ 'ਚ ਵਿਚਰ ਕੇ ਹਰ ਇੱਕ ਪਿੰਡ ਦੇ ਵਿੱਚ ਵਿਚਾਲੇ ਖੜ ਕੇ ਇਹ ਜ਼ਰੂਰ ਕਹਿ ਸਕਦਾ ਵੀ ਪਿਛਲੇ ਸਮੇਂ ਦੇ ਵਿੱਚ ਕੰਮ ਕਰਦੇ ਦੌਰਾਨ ਮੇਰੇ ਵੱਲੋਂ ਨਾ ਕਿਸੇ ਕਰਪਸ਼ਨ 'ਚ, ਨਾ ਕਿਸੇ ਰਿਸ਼ਵਤ ਦੇ ਵਿੱਚ, ਨਾ ਕਿਸੇ ਤੇ ਜ਼ਬਰਦਸਤੀ ਪਰਚਾ ਕਰਾਉਣ ਦੇ ਵਿੱਚ ਇੱਕ ਵੀ ਲਾਂਭਾ ਮੇਰੇ ਵੱਲੋਂ ਅਜੇ ਤੱਕ ਨਹੀਂ ਆਇਆ। ਤੇ ਮੈਨੂੰ ਪਤਾ ਜਿੱਥੇ ਤੁਸੀਂ ਜਾਂਦੇ ਹੋਵੋਗੇ, ਜਿਹੜੇ ਜਿਹੜੇ ਨਾਲ ਤੁਰੇ, ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਦਾ ਮਾਣ ਵੀ ਹੋਣਾ। ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ, ਉਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕੋਈ ਤੁਹਾਡੀ ਗੱਲ ਸੁਣਦਾ ਨਹੀਂ। ਜੇ ਤੁਹਾਡੇ ਤੇ ਕੋਈ ਇਲਜ਼ਾਮ ਵੀ ਲਾ ਜੇ, ਉਹ ਨਾਲ ਦੇ ਨਾਲ ਵਾਇਰਲ ਹੋ ਜਾਂਦਾ, ਉਹ ਨਾਲ ਦੇ ਨਾਲ ਸਾਰੇ ਪੰਜਾਬ 'ਚ ਪਹੁੰਚ ਜਾਂਦਾ। ਮੁੜ ਕੇ ਬੰਦਾ ਮਿੰਨਤਾਂ ਕਰਦਾ, ਸਫਾਈਆਂ ਦਿੰਦਾ ਰਹਿੰਦਾ। ਪਰ ਪਰਮਾਤਮਾ ਦੀ ਮਿਹਰ ਦੇ ਨਾਲ ਅੱਜ ਤੱਕ ਆਪਣੇ ਤਾਂ ਕੀ ਆਪਣੇ ਵਿਰੋਧੀ ਨੇ ਵੀ ਮੇਰੇ ਤੇ ਕੋਈ ਇਲਜ਼ਾਮ ਨਹੀਂ ਲਾਇਆ, ਕਿਉਂਕਿ ਸਾਰਿਆਂ ਨੂੰ ਸੱਚ ਪਤਾ। ਇਲੈਕਸ਼ਨਾਂ ਦੇ ਵਿੱਚ ਵੀ ਪਹਿਲਾਂ ਵੀ ਲੜੇ, ਹੁਣ ਵੀ ਲੜਦੇ ਆ। ਜਦੋਂ ਰਾਜਨੀਤੀ 'ਚ ਆ ਕੇ ਸਾਰੀ ਉਮਰ ਇਲੈਕਸ਼ਨ ਲੜਦਿਆਂ ਦੀ ਲੰਘ ਜਾਂਦੀ ਆ। ਇਹਦੇ ਵਿੱਚ ਵੀ ਨਾ ਮੈਂ ਪਹਿਲਾਂ ਕਿਸੇ ਨਾਲ ਕੋਈ ਧੱਕਾ ਕੀਤਾ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿਸੇ ਨਾਲ ਕਰਾਂ।
ਤਾਂ ਜਿਹੜੀਆਂ ਜਿਹੜੀਆਂ ਪੰਚਾਇਤਾਂ ਜਿਵੇਂ ਜਿਵੇਂ ਕੰਮ ਲੈ ਕੇ ਆਉਂਦੀਆਂ, ਅਸੀਂ ਸਾਰਿਆਂ ਦੇ ਕਰਦੇ ਰਹਿੰਦੇ ਹਾਂ। ਅੱਜ ਵੀ ਲਗਭਗ ਇਸ ਗਰਾਊਂਡ ਦੇ ਵਿੱਚ ਆਪਾਂ ਪੈਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇਹਨੂੰ ਵਧੀਆ ਗਰਾਊਂਡ ਬਣਾਵਾਂਗੇ, ਜਿਹਦੇ ਵਿੱਚ ਤੁਹਾਡੇ ਲਾਈਟਾਂ ਲੱਗਣਗੀਆਂ ਬਹੁਤ ਵਧੀਆ, ਇੱਕ ਫੁੱਟਬਾਲ ਦਾ ਗਰਾਊਂਡ ਬਣੂਗਾ ਬਹੁਤ ਵਧੀਆ, ਇੱਕ ਕਬੱਡੀ ਦਾ ਗਰਾਊਂਡ ਬਣੂਗਾ ਬਹੁਤ ਵਧੀਆ, ਨਾਲ ਤੁਹਾਡੇ ਸਾਫ਼ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਊਗਾ ਬਹੁਤ ਵਧੀਆ, ਨਾਲ ਤੁਹਾਡੇ ਇਸ ਗਰਾਊਂਡ ਦੇ ਵਿੱਚ ਬਾਥਰੂਮ ਬਣਨਗੇ, ਉਹ ਵੀ ਬਹੁਤ ਵਧੀਆ ਕੁਆਲਿਟੀ ਦੇ ਬਣਨਗੇ, ਨਾਲ ਤੁਹਾਡੇ ਟਰੈਕ ਬਣ ਜਾਊਗਾ ਜਿੱਥੇ ਤੁਸੀਂ ਸੈਰ ਕਰ ਲਿਆ ਕਰ ਲਓਗੇ। ਤਾਂ ਜਿੰਨੀਆਂ ਜਿੰਨੀਆਂ ਸਹੂਲਤਾਂ ਖੇਡਣ ਵਾਸਤੇ ਚਾਹੀਦੀਆਂ ਹੁੰਦੀਆਂ ਨੇ, ਉਹ ਸਾਰੀ ਦੀਆਂ ਸਾਰੀਆਂ ਸਹੂਲਤਾਂ ਆਪਣੇ ਇਸ ਗਰਾਊਂਡ ਨੂੰ ਮਿਲਣਗੀਆਂ। ਤੇ ਇਹ ਹੈਗੀ ਆ ਮੇਰੀ ਪਹਿਲੀ ਗ੍ਰਾਂਟ ਗਰਾਊਂਡ ਨੂੰ। ਜਦੋਂ ਹੀ ਇਹ ਕੰਮ ਮੁਕੰਮਲ ਹੋ ਜਾਊਗਾ, ਇਹਦੇ ਵਿੱਚ ਪੂਰਾ ਵਧੀਆ ਘਾਹ ਲਾ ਕੇ, ਮੋਟਰ ਲਾ ਕੇ, ਉਹ ਜਿਵੇਂ ਵੱਡੇ ਸਟੇਡੀਅਮ 'ਚ ਹੁੰਦਾ ਫੁਹਾਰਾ ਸਿਸਟਮ, ਥੱਲੇ ਸਪ੍ਰਿੰਕਲ ਸਿਸਟਮ ਲੱਗ ਜਾਊਗਾ। ਉਹਦੇ ਨਾਲ ਘਾਹ ਨੂੰ ਪਾਈਪ ਨਾਲ ਪਾਣੀ ਪਾਉਣ ਦੀ ਵੀ ਲੋੜ ਨਹੀਂ ਪਿਆ ਕਰਨੀ, ਆਪੇ ਥੱਲਿਓਂ ਸਾਰਾ ਕੁਝ ਚੱਲ ਪਿਆ ਕਰੂਗਾ। ਤੇ ਨਾਲ ਜਿੰਨੀਆਂ ਜਿੰਨੀਆਂ ਖੇਡਾਂ ਜਿਹੜਾ ਜਿਹੜਾ ਪਿੰਡ ਖੇਡੂਗਾ, ਚਾਹੇ ਕੋਈ ਕਬੱਡੀ ਖੇਡਦਾ, ਉਹਦੀ ਕੋਈ ਜ਼ਿਆਦਾ ਕਿੱਟ ਨਹੀਂ ਹੁੰਦੀ, ਕੋਈ ਕ੍ਰਿਕਟ ਖੇਡਦਾ, ਕੋਈ ਫੁੱਟਬਾਲ ਖੇਡਦਾ, ਕੋਈ ਵਾਲੀਬਾਲ ਖੇਡਦਾ, ਜਿਹੜਾ ਵੀ ਪਿੰਡ ਜਿਹੜੀ ਵੀ ਗੇਮ ਖੇਡਿਆ ਕਰੂਗਾ, ਅਸੀਂ ਸਾਰਿਆਂ ਨੇ ਨਾਲ ਦੀ ਨਾਲ ਉਹਨਾਂ ਨੂੰ ਸਪੋਰਟਸ ਕਿੱਟਾਂ ਦਿਆ ਕਰਨੀਆਂ, ਗੇਂਦਾਂ, ਬੈਟ ਤੋਂ ਲੈ ਕੇ ਸਾਰਾ ਕੁਝ ਦਿਆ ਕਰਾਂਗੇ। ਇਹ ਇਕੱਲੇ ਆਪਣੇ ਪਿੰਡ ਨਹੀਂਗਾ, ਮੈਂ ਲਗਭਗ ਬਾਘੇ ਪੁਰਾਣੇ ਦੇ ਆਪਣੇ ਮੋਟੇ-ਮੋਟੇ ਜੇ ਆਪਾਂ ਪੰਚਾਇਤਾਂ ਲਾ ਲਈਏ, ਜੇ ਆਪਾਂ ਸਾਰੇ ਨਗਰ ਨੂੰ ਇੱਕ ਮੰਨ ਲਈਏ, ਆਪਣੇ ਰੋਡੇ ਨਗਰ ਨੂੰ ਇੱਕ ਹੀ ਮੰਨ ਲਈਏ, ਤਾਂ ਐਵੇਂ ਛਪੰਜਾ ਪਿੰਡ ਬਣ ਜਾਂਦੇ ਨੇ ਮੇਰੇ ਕੋਲ। ਤਾਂ ਛਪੰਜਾ ਪਿੰਡਾਂ ਦੇ ਵਿੱਚੋਂ ਲਗਭਗ ਉਨਤਾਲੀ ਪਿੰਡਾਂ ਦੇ ਵਿੱਚ ਮੈਂ ਗਰਾਊਂਡ ਬਣਾ ਰਿਹਾ। ਉਨਤਾਲੀ ਪਿੰਡਾਂ ਦੇ ਵਿੱਚ ਜਿਹੜਾ ਪਹਿਲਾਂ ਹਾਂ ਕੰਧਾਂ ਕੁੰਧਾਂ ਨਿਕਲ ਜਾਂਦੀਆਂ ਸੀਗੀਆਂ, ਪੌੜੀਆਂ ਪੂੜੀਆਂ ਬਣ ਜਾਂਦੀਆਂ ਸੀਗੀਆਂ, ਦਰਸ਼ਕਾਂ ਵਾਸਤੇ ਚੀਜ਼ਾਂ ਬਣ ਜਾਂਦੀਆਂ ਸੀ, ਪਰ ਜਦੋਂ ਖੇਡਣ ਵਾਲਾ ਹੀ ਨਾ ਕੋਈ ਹੋਊ ਵਿਚਾਲੇ ਤੇ ਫਿਰ ਕੰਧਾਂ ਤੇ ਤੁਸੀਂ, ਮੈਂ ਤਾਂ ਚਲੋ ਆਪਣਾ ਪਿੰਡ ਤਾਂ ਤੁਸੀਂ ਸਿਆਣੇ ਹੋ, ਬਾਕੀ ਪਿੰਡਾਂ ਜਿੱਥੇ ਇੱਕ ਦੋ ਥਾਵਾਂ ਤੇ ਸਟੇਡੀਅਮ ਬਣਿਆ ਤਾਂ ਜਿਹੜੀਆਂ ਪੌੜੀਆਂ ਨੇ ਉੱਤੇ ਪਾਥੀਆਂ ਹੀ ਨੇ, ਇਦੋਂ ਵੱਧ ਹੋਰ ਕੁਝ ਨਹੀਂਗਾ। ਜਿਹੜਾ ਸਟੇਜ ਆ, ਜਾਂ ਸਾਲ 'ਚ ਜੇ ਇੱਕ ਦਿਨ ਟੂਰਨਾਮੈਂਟ ਹੋ ਜੇ ਉਦੋਂ ਸਟੇਜ ਲੱਗਦੀ ਆ, ਜਾਂ ਕੋਈ ਲੀਡਰ ਨੇ ਆਉਣਾ ਹੋਵੇ ਉਦੋਂ ਸਟੇਜ ਦਾ ਪ੍ਰਬੰਧ ਕਰ ਲੈਂਦੇ ਆ। ਨਹੀਂ ਇਦੋਂ ਬਿਨਾਂ ਮੈਂ ਪਿੰਡਾਂ ਦੀਆਂ ਗਰਾਊਂਡਾਂ ਦੀਆਂ ਪੌੜੀਆਂ ਤੇ ਸਟੇਜਾਂ ਮੈਂ ਹੋਰ ਕੰਮ ਵਾਸਤੇ ਕਦੇ ਦੇਖੀਆਂ ਨਹੀਂ। ਤਾਂ ਸਾਡਾ ਪਹਿਲ ਦੇ ਆਧਾਰ ਤੇ ਇਹ ਆ ਵੀ ਇਹ ਗਰਾਊਂਡ 'ਚ ਇੱਟ ਨਹੀਂ ਲੱਗਣੀ ਕੋਈ, ਮੈਂ ਤੁਹਾਨੂੰ ਪਹਿਲਾਂ ਹੀ ਕਹਿਣ ਲੱਗਿਆ, ਪਰ ਜਿਹੜੀ ਜਿਹੜੀ ਚੀਜ਼ ਖੇਡਣ ਵਾਸਤੇ ਚਾਹੀਦੀ ਆ ਉਹ ਸਾਰੀਆਂ ਬਣਨਗੀਆਂ। ਗਰਾਊਂਡ ਬਣੂਗਾ, ਇੰਟਰਲੋਕ ਟਾਈਲਾਂ ਇੱਟਾਂ ਨਹੀਂ ਲੱਗਣਗੀਆਂ, ਉਹ ਪਹਿਲਾਂ ਹੀ ਬਹੁਤ ਲੱਗੀਆਂ ਹੋਈਆਂ ਨੇ। ਆਪਾਂ ਬੱਚਿਆਂ ਦੇ ਖੇਡਣ ਵਾਸਤੇ ਇਹ ਪ੍ਰੋਗਰਾਮ ਬਣਾਉਣੇ ਆ। ਅਸੀਂ ਲਗਭਗ ਉਨਤਾਲੀ ਪਿੰਡਾਂ ਦੇ ਵਿੱਚ ਚੌਦਾਂ ਕਰੋੜ ਰੁਪਈਆ ਲਾ ਕੇ, ਇਕੱਲੇ ਬਾਘੇ ਪੁਰਾਣੇ ਦੀ ਗੱਲ ਕਰਦਾ ਮੈਂ, ਇਕੱਲੇ ਬਾਘੇ ਪੁਰਾਣੇ ਦੇ ਵਿੱਚ ਚੌਦਾਂ ਕਰੋੜ ਦੇ ਆਪਾਂ ਗਰਾਊਂਡ ਬਣਾਉਣ ਲੱਗੇ ਆ। ਉਹਦੇ ਵਿੱਚੋਂ ਤਿੰਨਾਂ ਦਾ ਉਦਘਾਟਨ ਕਰਤਾ, ਅੱਜ ਮੈਂ ਆਪਣੇ ਪਿੰਡ ਦਾ ਉਦਘਾਟਨ ਕਰਨ ਆਇਆ। ਇੱਥੇ ਦੋ ਦਿਨਾਂ ਨੂੰ ਸਾਡੇ ਅਫਸਰ ਸਾਹਿਬਾਨ ਬੈਠੇ ਨੇ, ਐਸਡੀਓ ਸਾਹਿਬ ਬੈਠੇ ਨੇ, ਤੁਹਾਡਾ ਕੰਮ ਸ਼ੁਰੂ ਹੋ ਜਾਊਗਾ। ਮੈਨੂੰ ਕਿਉਂਕਿ ਆਪਣਾ ਨਗਰ ਭਾਗਾਂ ਵਾਲਾ ਨਗਰ ਆ, ਸੰਤਾਂ ਦਾ ਨਗਰ ਆ, ਜਦੋਂ ਵੀ ਕੋਈ ਕੰਮ ਹੁੰਦਾ ਮੈਨੂੰ ਇਹ ਹੁੰਦਾ ਮੈਂ ਪਿੰਡ ਦਾ ਨਾਂ ਪਹਿਲੇ ਨੰਬਰ ਤੇ ਰੱਖਾਂ। ਸਾਡੇ ਕੋਲ ਸੜਕਾਂ ਦੇ ਪੈਸੇ ਆਏ, ਮੈਂ ਦੇਖਿਆ ਮੈਂ ਤੁਹਾਡੇ ਪਿੰਡ ਦੀਆਂ ਲਗਭਗ ਸਾਰੀਆਂ ਸੜਕਾਂ ਪਵਾਤੀਆਂ। ਉਹਦੇ ਵਿੱਚ ਜਿਹੜੀ ਕੋਈ ਛੋਟੀ ਸੜਕ ਆ ਉਹ ਅਠਾਰਾਂ ਫੁੱਟੀ ਕਰਤੀ, ਉਹਦੇ ਵਿੱਚ ਤਿੰਨ ਚਾਰ ਤੁਹਾਡੀਆਂ ਬਣ ਗਈਆਂ, ਉਹ ਕਾਲਜ ਵਾਲੀ ਬਣ ਗਈ, ਉਧਰਲੀ ਸੜਕ ਬਣ ਗਈ। ਤੁਸੀਂ ਵੀ ਆਉਂਦੇ ਰਹਿੰਦੇ ਹੋ, ਇਹ ਕੋਈ ਲੁਕਾਉਣ ਵਾਲੀ ਗੱਲ ਨਹੀਂ। ਸਾਡੀਆਂ ਦੋ ਸੜਕਾਂ ਪਾਸ ਹੋਈਆਂ ਪਈਆਂ ਨੇ, ਜਿਹੜੀ ਬਾਘੇ ਪੁਰਾਣੇ ਤੋਂ ਸਿੱਧੀ ਆਪਣੇ ਪਿੰਡ ਦੇ ਵਿੱਚ ਐਂਟਰ ਹੋਣੀ ਆ ਸ਼ੈਲਰਾਂ ਦੇ ਕੋਲ ਦੀ, ਉਹ ਅਠਾਰਾਂ ਫੁੱਟੀ ਹੋ ਜਾਣੀ ਆ, ਚੌੜੀ ਹੋ ਜਾਣੀ ਆ ਸੜਕ। ਉਹਦੇ ਪੈਸੇ ਵੀ ਪਾ ਕੇ ਕੰਮ ਵੀ ਸ਼ੁਰੂ ਹੋ ਗਿਆ। ਉਹਦਾ ਪ੍ਰੀਮਿਕਸ ਪੈਣਾ ਫਰਵਰੀ ਦੇ ਵਿੱਚ ਜਾ ਕੇ, ਕਿਉਂਕਿ ਹੁਣ ਸਰਦੀਆਂ ਆ ਗਈਆਂ, ਸਰਦੀਆਂ 'ਚ ਪ੍ਰੀਮਿਕਸ ਨਹੀਂ ਪੈਂਦਾ ਗਾ। ਫਿਰ ਆਪਣੇ ਪਿੰਡ ਦਾ ਤੁਹਾਡਾ ਸੀਵਰੇਜ ਤੁਸੀਂ ਪਿੰਡ ਦੇ ਸਹਿਯੋਗ ਨੇ ਬਹੁਤ ਵਧੀਆ ਪਾਇਆ, ਪਰ ਮੈਨੂੰ ਹਮੇਸ਼ਾ ਤੋਂ ਹੀ ਡਿਮਾਂਡ ਰਹਿੰਦੀ ਸੀ, ਮੈਂ ਦੋ ਵਾਰ ਗਿਆ ਵੀ ਉੱਥੇ ਵੀ ਸਾਡਾ ਜੀ ਸੀਵਰੇਜ ਤਾਂ ਪੈ ਗਿਆ, ਜਿਹੜਾ ਉਹ ਪਾਣੀ ਦਾ ਨਿਕਾਸ ਨਹੀਂ ਹੁੰਦਾ ਬਾਹਰ। ਉਹ ਪਹਿਲਾਂ ਮੈਂ ਇੱਕ ਵਾਰ ਪੈਸੇ ਪਾਉਣ ਲੱਗਿਆ, ਫਿਰ ਮੈਨੂੰ ਪਤਾ ਲੱਗਿਆ ਵੀ ਕਿਸੇ ਹੋਰ ਗ੍ਰਾਂਟ ਦੇ ਵਿੱਚੋਂ ਉੱਥੇ ਪੈਸੇ ਆ ਰਹੇ ਨੇ, ਤਾਂ ਮੈਂ ਪੈਸੇ ਬਚਾ ਗਿਆ, ਮੈਂ ਰੁਕ ਗਿਆ। ਮੈਂ ਕਿਹਾ ਚੱਲ ਆਪਾਂ ਉੱਧਰੋਂ ਲਾ ਲਾਂਗੇ, ਮੈਂ ਐਮਐਲਏ ਇੱਧਰਲੇ ਪਾਸਿਓਂ ਪੈਸੇ ਨਾ ਦੇਵਾਂ। ਚਲੋ ਹੁਣ ਮੈਂ ਦੁਬਾਰਾ ਫਿਰ ਮੈਨੂੰ ਲੱਗਿਆ ਕਿਤੇ ਲੇਟ ਨਾ ਹੋ ਜੇ, ਹੁਣ ਮੈਂ ਦੁਬਾਰਾ ਫਿਰ ਉਹਦਾ ਪੰਦਰਾਂ ਤੋਂ ਵੀਹ ਲੱਖ ਰੁਪਇਆ ਪਾਤਾ, ਉਹਦੀ ਪਾਈਪਲਾਈਨ ਪਾ ਕੇ ਤੁਹਾਡਾ ਨਿਕਾਸ ਹੋ ਜੂ, ਤੁਹਾਡੇ ਪਿੰਡ ਦਾ ਜਿਹੜਾ ਸਾਰਾ ਸੀਵਰੇਜ ਆ ਇਹਦਾ ਕੰਮ ਪ੍ਰਬੰਧ ਵਧੀਆ ਹੋ ਜੂਗਾ। ਫਿਰ ਮੈਨੂੰ ਪੰਚਾਇਤ ਘਰ ਦੀ ਮੇਰੇ ਸਰਪੰਚਾਂ ਨੇ ਬੇਨਤੀ ਕੀਤੀ, ਮੈਂ ਵੀਹ ਲੱਖ ਰੁਪਇਆ ਉਹਦਾ ਪਾਤਾ। ਫਿਰ ਮੰਡੀ ਦੀ ਮੈਨੂੰ ਬੇਨਤੀ ਹੋਈ ਸੀ, ਪਿੰਡ ਵੱਡਾ, ਉਹ ਆਪਾਂ ਲਗਭਗ ਕਰੋੜ ਰੁਪਈਏ ਦਾ ਦੂਜੇ ਸਾਲ ਮੈਂ ਉਦਘਾਟਨ ਕਰਤਾ ਸੀ, ਉਹ ਮੇਰਾ ਸ਼ੈੱਡ ਤੁਹਾਡਾ ਬਣ ਗਿਆ। ਇੱਕ ਹੁਣ ਸ਼ੈੱਡ ਤੁਹਾਡੇ ਮੰਡੀ ਦੇ ਵਿੱਚ ਇੱਕ ਹੋਰ ਆਉਣ ਲੱਗਿਆ। ਫਿਰ ਜਿੰਨੀਆਂ ਪੰਚਾਇਤਾਂ ਨੇ, ਮੇਰੇ ਕੋਲ ਸਰਪੰਚ ਸਾਹਿਬ ਬੈਠੇ ਨੇ ਆਪਣੀ ਉਧਰਲੀ ਦੂਜੀ ਪੰਚਾਇਤ ਵਾਲੇ, ਉਹਨਾਂ ਨੇ ਮੈਨੂੰ ਪੰਦਰਾਂ ਵੀਹ ਲੱਖ ਰੁਪਈਏ ਦੇ ਡਿਮਾਂਡਾਂ ਕੀਤੀਆਂ ਸੀਗੀਆਂ। ਮੈਂ ਪਿਛਲੇ ਦਿਨੀ ਉਹਨਾਂ ਨੂੰ ਇੱਕ ਚੈੱਕ ਵੀ ਦੇ ਆਇਆ, ਨਾਲ ਦੀ ਨਾਲ ਦਸ ਪੰਦਰਾਂ ਲੱਖ ਰੁਪਈਆ ਹੋਰ ਉਹਨਾਂ ਨੂੰ ਦੇਊਂਗਾ। ਤਾਂ ਜਿਹੜੇ ਜਿਹੜੇ ਵੀ ਤੁਸੀਂ ਅਜੇ ਮੈਂ ਕਈ ਚੀਜ਼ਾਂ ਰਹਿ ਗਿਆ ਹੋਊਗਾ, ਮੈਨੂੰ ਯਾਦ ਘੱਟ ਹੈ ਕਿਹੜੇ ਕਿਹੜੇ ਪੈਸੇ ਦਿੱਤੇ ਨੇ, ਤਾਂ ਮੈਨੂੰ ਧਰਮਸ਼ਾਲਾ ਨੂੰ ਇੱਕ ਮੈਨੂੰ ਪਤਾ ਲੱਗਿਆ, ਹਾਂ ਇੱਕ ਪੈਂਤੀ ਲੱਖ ਰੁਪਈਆ ਮੈਨੂੰ ਬਾਈ ਨੇ ਦੱਸਿਆ, ਇੱਕ ਲੜਕੀਆਂ ਦੇ ਸਕੂਲ 'ਚ ਮੈਂ ਆਇਆ ਸੀਗਾ, ਉਹਦੇ ਗਰਾਊਂਡ ਦਾ ਮੈਂ ਕਿਹਾ ਸੀ, ਉਹਦੇ ਪੈਂਤੀ ਲੱਖ ਰੁਪਈਆ ਆਪਣੇ ਕੁੜੀਆਂ ਦੇ ਸਕੂਲ ਦੇ ਵੀਰੇ ਨੇ ਮੈਨੂੰ ਦੱਸਿਆ ਕ੍ਰਿਕਟ ਦੇ ਗਰਾਊਂਡ ਵਾਸਤੇ ਆ ਗਿਆ। ਇੱਕ ਜਿਹੜਾ ਆਪਣਾ ਬਾਹਰਲਾ ਸਕੂਲ ਆ ਵੱਡਾ, ਉਹਦੇ ਵਾਸਤੇ ਵੀ ਲਗਭਗ ਕਰੋੜ ਰੁਪਏ ਦੇ ਲਗਭਗ ਗ੍ਰਾਂਟ ਆ ਜਿਹੜੀ ਉਹ ਅਸੀਂ ਬਾਹਰਲੇ ਸਕੂਲ ਨੂੰ ਵੀ ਦਿੱਤੀ ਆ। ਜਿਹੜਾ ਆਪਣੇ ਪਿੰਡ ਦੇ ਵਿੱਚ ਇੱਕ ਟਰੈਕ ਦੇ ਵਾਸਤੇ ਸਾਡੇ ਕੋਲ ਪੈਸੇ ਆਏ ਸੀ, ਉਹ ਪੈਸੇ ਤਾਂ ਦੋ ਢਾਈ ਲੱਖ ਹੀ ਸੀਗਾ, ਪਰ ਉਹ ਵੀ ਇਹਨਾਂ ਨੇ ਕੰਮ ਵਧੀਆ ਮੁਕੰਮਲ ਕਰ ਲਿਆ। ਬਾਕੀ ਗਲੀਆਂ ਨਾਲੀਆਂ ਨੂੰ ਮੈਂ ਬਾਹਲਾ ਗਿਣਦਾ ਨਹੀਂ ਹੁੰਦਾ, ਉਹ ਚੱਲਦੀਆਂ ਰਹਿੰਦੀਆਂ ਨੇ, ਟੁੱਟਦੀਆਂ ਰਹਿੰਦੀਆਂ ਨੇ, ਉਹ ਆਉਂਦੀਆਂ ਰਹਿੰਦੀਆਂ ਨੇ, ਆਪਾਂ ਗਲੀਆਂ ਨਾਲੀਆਂ 'ਚ ਨਹੀਂ ਪੈਣਾ। ਤਾਂ ਮੇਰੀ ਜਿਹੜੀ ਵੱਡੀ ਕੋਸ਼ਿਸ਼ ਆ ਸਾਰੇ ਪਿੰਡਾਂ ਦੀ, ਆਮ ਤੌਰ ਤੇ ਸਾਰੇ ਪਿੰਡਾਂ ਦੇ ਵਿੱਚ ਸੜਕਾਂ ਵਧੀਆ ਹੋ ਜਾਣ, ਪਾਣੀ ਦਾ ਨਿਕਾਸ ਵਧੀਆ ਹੋ ਜੇ, ਨੌਜਵਾਨਾਂ ਵਾਸਤੇ ਗਰਾਊਂਡ ਬਣ ਜੇ, ਬਜ਼ੁਰਗਾਂ ਵਾਸਤੇ ਪਾਰਕ ਬਣ ਜੇ, ਕੋਈ ਛੱਪੜ ਦੀ ਗੰਦਗੀ ਪਈ ਆ ਉਹਦਾ ਪ੍ਰਬੰਧ ਹੋ ਜੇ, ਤਾਂ ਜਿਹੜੇ ਇਹ ਮੋਟੇ-ਮੋਟੇ ਪੰਜ ਪੰਜ ਛੇ ਛੇ ਕੰਮ ਹੁੰਦੇ ਨੇ, ਕੋਈ ਹੈਲਥ ਦੇ ਨਾਲ ਸੰਬੰਧਿਤ ਕੰਮ ਹੋ ਜੇ, ਤਾਂ ਇਹ ਸਾਰੇ ਕੰਮ ਮੈਨੂੰ ਲੱਗਦਾ ਪੰਜ ਪੰਜ ਛੇ ਛੇ ਕੰਮ ਜੇ ਪਿੰਡ 'ਚ ਹੋ ਜਾਣ ਤਾਂ ਇੱਕ ਵਾਰ ਇੰਨੇ ਬਹੁਤ ਨੇ। ਇੰਨੀਆਂ ਕੀ ਗ੍ਰਾਂਟਾਂ ਸਾਡੇ ਕੋਲ ਜਿੰਨੀਆਂ ਆਉਂਦੀਆਂ ਅਸੀਂ ਨਾਲ ਦੀ ਨਾਲ ਦੇਈ ਜਾਂਦੇ ਹਾਂ। ਅੱਜ ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ ਆਪਣੇ ਇਲਾਕੇ ਦੀ। ਸਾਨੂੰ ਇੱਕ ਬ੍ਰੇਕਰ ਮੈਂ ਭੁੱਲ ਗਿਆ, ਤੁਹਾਡੇ ਬ੍ਰੇਕਰ ਦੇ ਤੇ ਬਿਜਲੀ ਦਾ ਲਾਈਨਾਂ ਦਾ ਕੰਮ ਸਟਾਰਟ ਕਰਤਾ। ਆਪਾਂ ਲਗਭਗ ਆਪਣੇ ਇਲਾਕੇ ਦੇ ਵਿੱਚ ਅਸੀਂ ਬਾਰਾਂ ਆਮ ਆਦਮੀ ਕਲੀਨਿਕ ਬਣਾਏ ਨੇ ਜਿਹੜੇ ਚੱਲਦੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ। ਹੁਣ ਸਾਨੂੰ ਬੜੀ ਵੱਡੀ ਡਿਮਾਂਡ ਸੀਗੀ ਵੀ ਆਮ ਆਦਮੀ ਕਲੀਨਿਕ ਤਾਂ ਹੈਗੇ ਨੇ, ਪਰ ਜੇ ਅਸੀਂ ਰਾਤ ਨੂੰ ਕੋਈ ਬਿਮਾਰ ਹੋ ਗਿਆ ਬੰਦਾ ਉਹਦਾ ਕੀ ਪ੍ਰਬੰਧ ਕਰਾਂਗੇ? ਤਾਂ ਆਪਾਂ ਬਾਘੇ ਪੁਰਾਣੇ ਦੇ ਵਿੱਚ ਆਪਣੇ ਹਲਕੇ ਦੇ ਵਿੱਚ, ਮੈਂ ਹੁਣ ਮਾਈਕ ਵੀ ਚੱਲੀ ਜਾਂਦਾ, ਬੋਲੀ ਵੀ ਜਾਂਦਾ, ਕੋਈ ਆਂਢੀ ਗੁਆਂਢੀ ਕੋਈ ਐਮਐਲਏ ਮੇਰੇ ਨਾਲ ਨਾਰਾਜ਼ ਨਾ ਹੋ ਜੇ, ਪਰ ਇਹ ਆਪਣੇ ਇਕੱਲੇ ਆਪਣੇ ਬਾਘੇ ਪੁਰਾਣੇ ਦੇ ਵਿੱਚ ਪ੍ਰੋਜੈਕਟ ਆਇਆ। ਆਪਾਂ ਨੂੰ ਢਾਈ ਢਾਈ ਕਰੋੜ ਰੁਪਏ ਦੇ ਚਾਰ ਹਸਪੀਟਲ ਮੈਂ ਆਪਣੇ ਬਾਘੇ ਪੁਰਾਣੇ ਇਲਾਕੇ ਦੇ ਵਿੱਚ ਲੈ ਕੇ ਆਇਆ। ਜਿਹੜੀ ਜੇ ਤੁਸੀਂ ਬੰਬੀਹਾ ਸਾਹੋ ਮੱਲ ਕੇ ਇਹ ਸਮਾਲਸਰ ਤੱਕ ਇਹ ਬੈਲਟ ਲਾ ਦੋ, ਇਹਦੇ ਵਿੱਚ ਵਿਚਾਲਾ ਪੈਂਦਾ ਸੀ ਸੇਖਾ ਕਲਾਂ ਦਾ, ਮੈਂ ਸੇਖੇ ਬਣਾਤਾ। ਆਪਣਾ ਪਿੰਡ ਇੱਥੋਂ ਸ਼ੁਰੂ ਹੋ ਜਾਂਦਾ ਕਿਉਂਕਿ ਤੁਹਾਨੂੰ ਬਾਘਾ ਪੁਰਾਣਾ ਵੀ ਨੇੜੇ ਪੈ ਜਾਂਦਾ, ਹਸਪਤਾਲ ਨੇੜੇ ਪੈ ਜਾਂਦਾ। ਇਧਰਲੇ ਪਿੰਡਾਂ ਦੇ ਵਿੱਚ ਅਸੀਂ ਨੱਥੂ ਵਾਲੇ ਢਾਈ ਕਰੋੜ ਦਾ ਹਸਪੀਟਲ ਬਣਾਵਾਂਗੇ। ਜਿਹੜਾ ਆਪਣਾ ਪਰਲਾ ਪਿੰਡ ਆ ਜੈਮਲ ਵਾਲੇ ਤੋਂ ਸ਼ੁਰੂ ਹੋ ਕੇ ਜੈਮਲ ਵਾਲਾ, ਗੱਜਣ ਵਾਲਾ, ਭੇਖਾ, ਚੰਦ ਨਵਾਂ, ਚੰਦ ਪੁਰਾਣਾ, ਉਹਦੇ ਵਿੱਚੋਂ ਸੈਂਟਰ ਪੈਂਦਾ ਸੀ ਚੰਦ ਨਵਾਂ। ਚੰਦ ਨਵੇਂ ਅਸੀਂ ਢਾਈ ਕਰੋੜ ਦਾ ਪ੍ਰੋਜੈਕਟ ਬਣਾ ਰਹੇ ਹਾਂ। ਉਧਰੋਂ ਜਿਹੜੇ ਸੁਖਾਨੰਦ ਚੀਦਾ, ਠੱਠੀ ਮੋੜ ਮਾੜੀ ਇਹ ਪਿੰਡ ਸੀ, ਉਹਦਾ ਸਾਡਾ ਸੈਂਟਰ ਪੈਂਦਾ ਸੀ ਠੱਠੀ ਭਾਈ। ਅਸੀਂ ਢਾਈ ਕਰੋੜ ਰੁਪਏ ਦਾ ਇੱਕ ਹਸਪੀਟਲ ਠੱਠੀ ਭਾਈ ਬਣਾ ਰਹੇ ਹਾਂ। ਬਾਘਾ ਪੁਰਾਣਾ ਸੈਂਟਰ ਹੋ ਗਿਆ, ਚਾਰ ਜਗ੍ਹਾ ਤੇ ਚਾਰ ਹੋ ਗਏ। ਆਪਣੇ ਹਲਕੇ ਦੇ ਵਿੱਚ ਪੰਜ ਹਸਪਤਾਲ ਬਣ ਜਾਣਗੇ, ਜਿੱਥੇ ਪੰਦਰਾਂ ਬੰਦਿਆਂ ਦਾ ਸਟਾਫ ਹੋਊਗਾ, ਨਾਲ ਐਮਬੀਬੀਐਸ ਡਾਕਟਰ ਬੈਠੂਗਾ, ਚੌਵੀ ਘੰਟੇ ਖੁੱਲੇ ਹੋਣਗੇ। ਤੁਸੀਂ ਸਰਜਰੀ ਵੀ ਕਰਾ ਸਕਦੇ ਹੋ, ਛੋਟੀ ਸਰਜਰੀ ਵੀ, ਤੇ ਨਾਲ ਦੇ ਨਾਲ ਜੇ ਕੋਈ ਆਪਣੇ ਇਲਾਕੇ ਦੇ ਵਿੱਚ ਜੇ ਕੋਈ ਭੈਣ ਆ ਜਿਹਦੇ ਬੱਚਾ ਹੋਣ ਵਾਲਾ, ਜਿਹਦੀ ਜਿਹੜੀ ਪ੍ਰੈਗਨੈਂਟ ਆ, ਉਹਦੇ ਬੱਚੇ ਦੀ ਡਿਲੀਵਰੀ ਵੀ ਇੱਕ ਰੁਪਈਏ ਦੇ ਵਿੱਚ ਉੱਥੋਂ ਹੋ ਜਾਇਆ ਕਰੂਗੀ। ਲਗਭਗ ਆਪਾਂ ਸਤਾਈ ਕਰੋੜ ਦੀਆਂ ਸੜਕਾਂ ਪੂਰੇ ਇਲਾਕੇ ਦੇ ਵਿੱਚ ਬਣਾਈਆਂ ਨੇ। ਤਾਂ ਇਹੋ ਜਿਹੇ ਬੜੇ ਕੰਮ ਨੇ ਜਿਹੜੇ ਆਪਾਂ ਕਰ ਰਹੇ ਹਾਂ। ਤਾਂ ਮੈਂ ਤੁਹਾਨੂੰ ਇਹੀ ਕਹਿਣਾ ਚਾਹਣਾ ਵੀ ਭਾਈ ਮੈਂ ਆਪਣੇ ਸਮੇਂ ਦੇ ਵਿੱਚ, ਚਾਹੇ ਤੁਸੀਂ ਪੁਰਾਣਾ ਰਿਕਾਰਡ ਕੱਢ ਲਓ, ਬਹੁਤ ਸਾਰੇ ਕੰਮ ਕੀਤੇ ਨੇ, ਬਹੁਤ ਸਾਰੇ ਕੰਮ ਰਹਿ ਗਏ, ਉਹ ਮੈਂ ਕੀਤੇ ਨਹੀਂ ਤੇ ਉਹ ਮੈਂ ਕਰਨੇ ਵੀ ਨਹੀਂ। ਪਰਚਿਆਂ ਵਾਲਾ ਕੰਮ ਰਹਿ ਗਿਆ, ਉਹ ਮੈਂ ਕਰਨਾ ਨਹੀਂ। ਬੇਈਮਾਨੀ ਵਾਲਾ ਕੰਮ ਰਹਿ ਗਿਆ, ਉਹ ਕਰਨਾ ਨਹੀਂ। ਵਿੱਚੋਂ ਅਫਸਰਾਂ ਦੇ ਕਮਿਸ਼ਨ ਵਾਲਾ ਕੰਮ ਰਹਿ ਗਿਆ, ਉਹ ਮੈਂ ਕਰਨਾ ਨਹੀਂ। ਜਿਹੜੇ ਕਰਨ ਵਾਲੇ ਨੇ, ਲੋਕਾਂ ਦੇ ਕਰਨ ਵਾਲੇ ਨੇ, ਉਹ ਸਾਰੇ ਕੰਮ ਆਪਾਂ ਕਰਾਂਗੇ, ਕੋਈ ਨਹੀਂ ਛੱਡਦੇ। ਪੰਜ ਸਾਲਾਂ ਦੀ ਆਪਣੀ ਪੂਰੀ ਟਰਮ ਆ, ਪੰਜਾਂ ਸਾਲਾਂ ਦੇ ਵਿੱਚ ਕਈ ਮੈਨੂੰ ਕਹਿ ਦਿੰਦੇ ਨੇ।
ਚਲੋ ਆਹੀਂ ਬੋਲ ਦੋ ਜੀ।
ਚਲੋ, ਕਈ ਮੈਨੂੰ ਕਹਿ ਦਿੰਦੇ ਆ ਭਾਈ ਵੀ ਫਲਾਨਾ ਤੁਸੀਂ ਵਾਅਦਾ ਕੀਤਾ ਸੀ, ਅਜੇ ਤੱਕ ਪੂਰਾ ਨਹੀਂ ਕੀਤਾ ਗਾ। ਤਾਂ ਤੁਸੀਂ ਦੱਸਿਆ ਕਰੋ ਮੋੜਾਂ ਸੱਥਾਂ ਤੇ ਬਹਿ ਕੇ ਵੀ ਆਪਾਂ ਪੰਜ ਸਾਲਾਂ ਦੇ ਵਾਅਦੇ ਕੀਤੇ ਨੇ, ਪੰਜਾਂ ਸਾਲਾਂ 'ਚ ਸਾਰੇ ਪੂਰੇ ਕਰ ਦਿਆਂਗੇ। ਜਿਹੜੀ ਆਪਣੀ ਸਪੀਡ ਆ, ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦੀ ਆ। ਤਾਂ ਇਹ ਜਿੰਨੇ ਸਾਰੇ ਕੰਮ ਨੇ, ਆਪਾਂ ਸਾਰੇ ਵਾਰੀ-ਵਾਰੀ ਸਾਰੇ ਮੁਕੰਮਲ ਆਪਾਂ ਕਰੀ ਜਾਣੇ। ਆਪਣੇ ਬਿਜਲੀ ਨਾਲ ਸੰਬੰਧਿਤ ਤੁਹਾਨੂੰ ਮੈਂ ਕਿਹਾ ਦੱਸ ਦਿਆਂ, ਜਿਹੜੀ ਛੇ ਸੌ ਯੂਨਿਟ ਫ੍ਰੀ ਆਪਾਂ ਬਿਜਲੀ ਦਿੰਦੇ ਆ, ਲਗਭਗ ਪੰਜਾਹ ਕਰੋੜ ਰੁਪਈਆ ਇੱਕ ਦਿਨ ਦਾ ਆਪਣੀ ਸਰਕਾਰ ਖਰਚਾ ਕਰਦੀ ਆ, ਪੰਜਾਹ ਕਰੋੜ ਰੁਪਈਆ ਇੱਕ ਦਿਨ ਦਾ ਜਿਹੜਾ ਆਪਾਂ ਬਿਜਲੀ ਤੇ ਸਬਸਿਡੀ ਦਿੰਦੇ ਆ। ਹੁਣ ਅਸੀਂ ਥੱਲੇ ਵਾਲੇ ਛੋਟੇ ਮੁਲਾਜ਼ਮ ਹੈ ਨਹੀਂ ਸੀਗੇ, ਉਹ ਮੁਲਾਜ਼ਮਾਂ ਦੇ ਵਾਸਤੇ ਤੇਈ ਸੌ ਨਵਾਂ ਮੁਲਾਜ਼ਮ ਭਰਤੀ ਕੀਤਾ ਆਪਾਂ। ਆਪਣੇ ਬਾਘੇ ਪੁਰਾਣੇ ਲਗਭਗ ਸੌ ਦੇ ਨੇੜੇ ਮੁਲਾਜ਼ਮ ਆ ਗਿਆ, ਜਿਹੜੇ ਤੁਹਾਨੂੰ ਜੋ ਤੁਸੀਂ ਫੋਨ ਕਰਿਆ ਕਰੋਗੇ ਬਿਜਲੀ ਵਾਸਤੇ, ਜਿਹੜੇ ਕਹਿੰਦੇ ਸੀ ਛੋਟੇ ਮੁਲਾਜ਼ਮ ਹੈ ਨਹੀਂ, ਉਹ ਸਾਰੇ ਦੇ ਸਾਰੇ ਮੁਲਾਜ਼ਮ ਤੁਹਾਨੂੰ ਮਿਲ ਜਾਣਗੇ। ਤਾਂ ਇਹੋ ਜਿਹੇ ਸਾਰੇ ਕੰਮ ਨੇ। ਬਾਕੀ ਜਿਹੜੇ ਅਸੀਂ ਪੈਸੇ ਦਿੰਦੇ ਆ, ਤੁਸੀਂ ਪਿੰਡ 'ਚ ਕਿਹੜੇ ਤਰੀਕੇ ਨਾਲ ਲਾਉਣੇ ਆ? ਤੁਸੀਂ ਗਰਾਊਂਡ ਬਣ ਰਿਹਾ, ਗਰਾਊਂਡ ਤੇ ਖੜ ਕੇ ਪੈਸੇ ਲਵਾਇਓ। ਸੜਕ ਬਣ ਰਹੀ ਆ, ਸੜਕ ਦੇ ਉੱਪਰ ਖੜ ਕੇ ਸੜਕ ਬਣਾਇਆ। ਜੇ ਕੋਈ ਤੁਹਾਡੇ ਸੀਵਰੇਜ ਦਾ ਕੰਮ ਹੁੰਦਾ, ਛੱਪੜ ਦਾ ਕੰਮ ਹੁੰਦਾ, ਪਾਈਪਲਾਈਨ ਪੈਂਦੀ ਆ, ਉਹਦੇ ਉੱਤੇ ਖੜ ਕੇ ਤੁਸੀਂ ਆਪਣਾ ਸਾਰੇ ਕੰਮ ਕਰਾਇਓ। ਕਈ ਵਾਰ ਕੋਈ ਆ ਜਾਂਦਾ ਜੀ ਇੱਧਰ ਦੀ ਕੱਢ ਦਿਓ ਪਾਈਪ ਜੀ, ਇੱਧਰ ਦੀ ਕੱਢ ਦਿਓ, ਉਹਦੇ ਵਿੱਚ ਨਾ ਉਲਝਿਓ। ਜੇ ਤੁਸੀਂ ਉਲਝੋਗੇ ਵੀ ਤੁਸੀਂ ਤੁਹਾਡੇ ਪਿੰਡ ਦਾ ਨੁਕਸਾਨ ਹੋ ਜਾਊਗਾ। ਤੁਸੀਂ ਆਪਸ ਵਿੱਚ ਹੀ ਭਾਈਚਾਰਕ ਤਰੀਕੇ ਦੇ ਨਾਲ ਸਹਿਮਤੀ ਕਰ ਲਿਓ। ਇੱਕ ਬੜੇ ਆਪਣੇ ਪਿੰਡਾਂ 'ਚ ਇੱਕ ਨਵਾਂ ਰੌਲਾ ਚੱਲਦਾ ਵੀ ਮੇਰੇ ਗੇਟ ਮੂਹਰੇ ਟਰਾਂਸਫਾਰਮਰ ਲਾਤਾ ਜੀ, ਇੱਥੇ ਨਾ ਲੱਗੇ। ਜੇ ਕਿਸੇ ਨੂੰ ਆਇਆ ਸ਼ੱਕ ਆ ਤਾਂ ਮੇਰੇ ਪਿੰਡ ਆ ਜਿਓ, ਮੇਰੇ ਘਰ ਦੇ ਮੂਹਰੇ ਜਮਾਂ ਗੇਟ 'ਚ ਟਰਾਂਸਫਾਰਮਰ ਲੱਗਿਆ, ਮੈਂ ਜਾਣ ਕੇ ਲਵਾਇਆ। ਮੈਂ ਕਿਹਾ ਤਾਂ ਕਿ ਕੋਈ ਹੋਰ ਨਾ ਲੜੇ, ਤੇ ਮੈਂ ਉਹਨੂੰ ਕਹਿੰਦਾ ਵੀ ਮੇਰੇ ਤਾਂ ਆਪਦੇ ਗੇਟ ਦੇ ਮੂਹਰੇ ਟਰਾਂਸਫਾਰਮਰ ਲੱਗਿਆ ਹੋਇਆ। ਜੇ ਕੋਈ ਆਪਾਂ ਪਾਈਪਲਾਈਨ ਪਾਉਣੇ ਆ, ਕੋਈ ਕਹਿ ਦਿੰਦਾ ਯਾਰ ਮੇਰੇ ਗੇਟ ਮੂਹਰੇ ਦੀ ਨਾ ਕੱਢ। ਜਿਹੜੇ ਕੈਨੇਡਾ ਅਮਰੀਕਾ 'ਚ ਸਾਰੇ ਸ਼ਹਿਰ ਦੇ ਥੱਲੇ ਦੀ ਸਾਰਿਆਂ ਦੇ ਗੇਟਾਂ ਦੇ ਮੂਹਰ ਦੀ ਪਾਈਪਲਾਈਨਾਂ ਜਾਂਦੀਆਂ ਨੇ, ਸਾਫ਼ ਪਾਣੀ ਦੀ ਵੀ ਜਾਂਦੀ ਆ, ਗੰਦੇ ਪਾਣੀ ਦੀ ਵੀ ਜਾਂਦੀ ਆ। ਉਹ ਵੀ ਬੜੀ ਸਮੱਸਿਆ ਆਉਂਦੀ ਆ। ਮੇਰੇ ਘਰੇ ਗੇਟ ਮੂਹਰੇ ਜਾਇਓ, ਮੇਰੇ ਗੇਟ ਦੇ ਮੂਹਰ ਦੀ ਉੱਪਰ ਨਾਲਾ ਜਾਂਦਾ ਗੰਦੇ ਪਾਣੀ ਵਾਲਾ। ਮੈਂ ਕਿਹਾ ਜੇ ਮੇਰੇ ਗੇਟ ਮੂਹਰ ਦੀ ਜਾਂਦਾ ਏ ਤਾਂ ਜੇ ਆਪਣੇ ਪਿੰਡ ਦਾ ਨਿਕਾਸ ਹੁੰਦਾ ਤੇ ਆਪਣੇ ਕਿਸੇ ਗੇਟ ਮੂਹਰ ਦੀ ਲੰਘ ਜੂਗਾ ਤਾਂ ਉਹਦੇ ਵਿੱਚ ਕੋਈ ਬਾਹਲੀ ਵੱਡੀ ਗੱਲ ਨਹੀਂ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਆ, ਨਿੱਕੀਆਂ ਨਿੱਕੀਆਂ ਚੀਜ਼ਾਂ 'ਚ ਉਲਝੇ ਹੋਣਾ, ਜੇ ਉਲਝ ਜਾਓਗੇ ਤੁਹਾਡਾ ਕੰਮ ਖੜ ਜਾਊਗਾ, ਉੱਥੇ ਤੁਹਾਡੇ ਉੱਥੇ ਪੈਸੇ ਖੜ ਜਾਣਗੇ, ਰੌਲੇ 'ਚ ਚੱਲ ਪਊਗਾ ਕੰਮ। ਤਾਂ ਇਹ ਮੇਰੀਆਂ ਤੁਹਾਨੂੰ ਸਾਰਿਆਂ ਨੂੰ ਬੇਨਤੀਆਂ ਸੀਗੀਆਂ। ਤੁਸੀਂ ਸਾਰੇ ਆਏ, ਤੁਹਾਡਾ ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੀਆਂ ਗੱਲਾਂ ਸੁਣੀਆਂ, ਉਹਦੇ ਵਾਸਤੇ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿੰਨੇ ਕਿ ਮੈਂ ਤੁਹਾਨੂੰ ਗਰਾਊਂਡ ਦਾ ਇਹ ਪ੍ਰੋਜੈਕਟ ਬੋਲੇ ਨੇ, ਉਦੋਂ ਬਾਅਦ ਆਪਾਂ ਤਿੰਨ ਚਾਰ ਦਿਨਾਂ ਤੱਕ ਦੁਬਾਰਾ ਜੇ ਕੋਡ ਆਫ ਕੰਡਕਟ ਨਾ ਲੱਗਿਆ ਤਾਂ ਹੋਰ ਵੀ ਗ੍ਰਾਂਟਾਂ ਨੇ ਤੁਹਾਡੇ ਪਿੰਡ ਵਾਸਤੇ। ਇੱਕ ਸੁਪਰ ਸੀਡਰ ਅਸੀਂ ਦਿੱਤਾ ਏ, ਇੱਕ ਕੋਆਪਰੇਟਿਵ ਸੁਸਾਇਟੀ ਨੂੰ ਗ੍ਰਾਂਟਾਂ ਦਿੱਤੀਆਂ ਨੇ। ਤਾਂ ਮੈਂ ਬਾਕੀ ਪੰਚਾਇਤਾਂ ਦੀਆਂ ਭੁੱਲ ਗਿਆ, ਬੜੇ ਕੰਮਾਂ ਵਾਸਤੇ ਗ੍ਰਾਂਟਾਂ ਦਿੱਤੀਆਂ ਨੇ। ਮੈਂ ਤਾਂ ਆਪਣੀ ਇਕੱਲੀ ਪੰਚਾਇਤ ਦੀ ਲਿਸਟ ਲੈ ਕੇ ਆਇਆ ਸੀ, ਮੈਂ ਬਾਕੀ ਲੈ ਕੇ ਨਹੀਂ ਸੀ ਆਇਆਗਾ, ਉਹ ਤੁਸੀਂ ਤੁਹਾਨੂੰ ਪਤਾ ਸਾਰਿਆਂ ਨੂੰ। ਤਾਂ ਇਹ ਸਾਰੇ ਦੇ ਸਾਰੇ ਕੰਮ ਆਪਾਂ ਕਰਦੇ ਰਵਾਂਗੇ। ਇੰਨਾ ਤੁਸੀਂ ਧਿਆਨ ਨਾਲ ਗੱਲਾਂ ਸੁਣੀਆਂ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਅਜੇ ਬੈਠਾ ਤੁਹਾਡੇ ਕੋਲ ਅੱਧਾ ਘੰਟਾ ਇੱਥੇ, ਜੇ ਕੋਈ ਗੱਲਬਾਤ ਆ, ਜੇ ਕੋਈ ਕਰਨ ਵਾਲਾ ਮੇਰੇ ਨਾਲ ਕੋਈ ਸਾਂਝੀ ਕਰਨੀ ਚਾਹੁੰਦਾ ਤਾਂ ਤੁਸੀਂ ਜਦੋਂ ਮਰਜ਼ੀ ਮੇਰੇ ਨਾਲ ਜੀ ਸਦਕੇ ਕਰੋ, ਮੈਂ ਤੁਹਾਡੇ ਵਿਚਾਲੇ ਬੈਠਾ। ਇੰਨੀਆਂ ਮੇਰੀਆਂ ਬੇਨਤੀਆਂ ਸੀ। ਦੁਬਾਰਾ ਫਿਰ ਹੱਥ ਜੋੜ ਕੇ ਤੁਸੀਂ ਆਏ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਾਡੇ ਐਮਐਲਏ ਸਾਹਿਬ ਅੰਮ੍ਰਿਤਪਾਲ ਜੀ ਸੁਖਾਨੰਦ ਜੀ ਦਾ। ਤੇ ਹੁਣ ਅਸੀਂ ਜਿਹੜੀ ਆਪਣਾ ਗਰਾਊਂਡ ਦਾ ਉਦਘਾਟਨ ਕਰਨਾ ਤੇ ਉਹ ਆਪਾਂ ਤੇ ਰਸਮੀ, ਹਾਂਜੀ ਹਾਂ, ਜਿਹੜੇ ਨੀਂਹ ਪੱਥਰ ਆਪਣਾ ਰੱਖਿਆ ਹੋਇਆ ਤੇ ਉਦੋਂ ਆਪਾਂ ਕੱਪੜਾ ਹਟਾਈ ਜਿਹੜੀ ਕਰਨੀ ਹੈ ਉਹ ਰਸਮੀ ਤੌਰ ਤੇ।
ਨੀਂਹ ਪੱਥਰ, ਨੀਂਹ ਪੱਥਰ, ਨੀਂਹ ਪੱਥਰ।
ਤੇ ਮੈਂ ਬੇਨਤੀ ਕਰੂੰਗਾ ਸਾਡੇ ਸਾਰੇ ਪਤਵੰਤੇ ਸੱਜਣ ਇਧਰਲੇ ਪਾਸੇ ਆ ਜਾਣ।
ਐਮਐਲਏ ਸਾਹਿਬ ਆਜੋ।
ਆਓ ਜੀ।
ਦੋਸਤੋ, ਜਿਹੜਾ ਹੁਣੇ ਹੀ ਹੁਣੇ ਐਮਐਲਏ ਸਾਹਿਬ ਵੱਲੋਂ ਦੱਸਿਆ ਗਿਆ ਵੀ ਜਿਹੜਾ ਸਟੇਡੀਅਮ ਹੈਗਾ ਤੇ ਪੈਂਤੀ ਲੱਖ ਰੁਪਈਆ ਲਾ ਕੇ ਜਿਹੜੀ ਇਹਨੂੰ ਦੁਬਾਰਾ ਸੋਹਣਾ ਬਣਾਇਆ ਜਾਣਾ ਤੇ ਉਹਦਾ ਜਿਹੜਾ ਇਸ ਟਾਈਮ ਨੀਂਹ ਪੱਥਰ ਆ, ਜਿਹੜਾ ਉਹਦਾ ਰਸਮ ਆ ਜਿਹੜੀ ਕੱਪੜਾ ਹਟਾਉਣ ਦੀ, ਉਹ ਐਮਐਲਏ ਸਾਹਿਬ ਵੱਲੋਂ ਕੀਤੀ ਜਾਣੀ ਹੈਗੀ ਆ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਇਸ ਟਾਈਮ ਰੋਡੇ ਪਿੰਡ ਤੋਂ, ਰੋਡੇ ਪਿੰਡ ਤੋਂ ਤਸਵੀਰਾਂ ਤੁਸੀਂ ਲਾਈਵ ਲਗਾਤਾਰ ਵੇਖ ਰਹੇ ਹੋ, ਜਿੱਥੇ ਐਮਐਲਏ ਸਾਹਿਬ ਵੱਲੋਂ ਹੁਣ ਨੀਂਹ ਪੱਥਰ ਜਿਹੜਾ ਰੱਖਿਆ ਜਾ ਰਿਹਾ ਹੈਗਾ, ਜਿਹੜਾ ਕੱਪੜਾ ਉਹਦੀ ਰਸਮ ਹੈ ਜਿਹੜੀ ਉਹ ਅਹ, ਕੀਤੀ ਜਾ ਰਹੀ ਹੈਗੀ ਆ, ਤਾਂ ਕਿ ਜਿਹੜਾ ਸਟੇਡੀਅਮ ਆ ਆਉਣ ਵਾਲੇ ਬੱਚਿਆਂ ਲਈ ਜਿਹੜਾ ਵਿਸ਼ੇਸ਼ ਤੌਰ ਤੇ ਸੋਹਣਾ ਬਣ ਸਕੇ। ਤੇ
ਬਸ ਸਹੀ ਹੈ, ਅੱਗੇ ਨੂੰ ਜਾਵੜੀ ਅੱਗੇ ਉਧਰ ਜਾਵੜੇ ਬੈਕ।
ਚਲੋ ਜੀ,
ਬੋਲੇ ਸੋ ਨਿਹਾਲ।
ਤਸਵੀਰਾਂ 'ਚ ਤੁਸੀਂ ਵੇਖ ਲਿਆ ਹੈਗਾ ਇਸ ਟਾਈਮ ਜਿਹੜੀ ਰਸਮ ਆ ਜਿਹੜੀ ਉਹ ਅਦਾ ਕਰ ਦਿੱਤੀ ਹੈਗੀ ਆ ਤੇ ਜਿਹੜੇ ਕੰਮ ਵੀ ਨਾਲ ਦੀ ਨਾਲ ਹੀ ਜਿਹੜੇ ਸਟਾਰਟ ਹੋ ਜਾਣਗੇ। ਜਿਹੜਾ ਸਟੇਡੀਅਮ ਹੈ, ਇੱਕ ਨੰਬਰ ਦਾ ਸਟੇਡੀਅਮ ਰੋਡੇ ਪਿੰਡ ਦਾ ਇਹ ਬਣੂਗਾ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਸ ਤੋਂ ਅੱਗੇ ਜਾ ਕੇ ਜਿਹੜੇ ਹੋਰ ਵੀ ਨੀਂਹ ਪੱਥਰ ਉਹਨਾਂ ਵੱਲੋਂ ਰੱਖਣੇ ਹੈਗੇ ਆ, ਉਹ ਵੀ ਤੁਹਾਨੂੰ ਤਸਵੀਰਾਂ ਵਿਖਾਵਾਂਗੇ। ਇੱਕ ਵਾਰ ਤੁਹਾਨੂੰ ਵਿਖਾ ਦਿੱਤੀਆਂ ਹੈਗੀਆਂ। ਐਮਐਲਏ ਸਾਹਿਬ, ਦੋ ਚਾਰ ਸ਼ਬਦਾਂ ਦੇ ਵਿੱਚ ਮੈਂ ਜ਼ਰੂਰ ਪੁੱਛੂੰਗਾ ਵੀ ਐਮਐਲਏ ਸਾਹਿਬ, ਤੁਸੀਂ ਵੈਸੇ ਤਾਂ ਦੱਸ ਕੇ ਸਾਰਾ ਕੁਝ ਸਟੇਜ ਤੇ ਦੱਸਤਾ ਹੈਗਾ, ਤੇ ਜਿਹੜਾ ਇਹ ਨੀਂਹ ਪੱਥਰ ਰੱਖਿਆ ਗਿਆ, ਕਿੰਨੇ ਸਮੇਂ ਦੇ ਵਿੱਚ ਤੁਸੀਂ ਕੰਮ ਸਟਾਰਟ ਕਰ ਦੋਗੇ ਤੇ ਇਹਦਾ ਡੈਡਲਾਈਨ ਕੀ ਹੈਗੀ ਹੈ, ਕਦੋਂ ਤੱਕ ਨਿਬੜੇਗਾ?
ਦੋ ਤੋਂ ਤਿੰਨ ਦਿਨ ਦੇ ਵਿੱਚ ਤੁਸੀਂ ਕੰਮ ਸਟਾਰਟ ਕਰ ਸਕਦੇ ਹੋ ਇਹ। ਉਸ ਤੋਂ ਬਾਅਦ ਪੰਚਾਇਤ ਤੇ ਸਾਡੇ ਨਾਲ ਦੀ ਨਾਲ ਕੰਮ ਸ਼ੁਰੂ ਹੋ ਜਾਊਗਾ। ਇਹ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ ਦੇ ਵਿੱਚ ਜਦੋਂ ਵੀ ਕੰਪਲੀਟ ਹੋਊਗਾ, ਇਹ ਤੁਹਾਡੇ ਪਿੰਡ ਦੇ ਸਾਰੇ ਸਾਹਮਣੇ।
ਠੀਕ ਹੈ, ਤੇ ਇਹ ਦੁਬਾਰਾ ਥੋੜਾ ਦੱਸ ਦਿਓ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਦੁਬਾਰਾ ਇਹ 'ਚ ਬਣਨੀਆਂ ਹੈ।
ਦੇਖੋ, ਇਹਦੇ ਵਿੱਚ ਇੱਕ ਕਬੱਡੀ ਦਾ ਗਰਾਊਂਡ ਬਣੂਗਾ, ਇੱਕ ਫੁੱਟਬਾਲ ਦਾ ਵੱਡਾ ਗਰਾਊਂਡ ਬਣਨਾ ਹੈ, ਇਹਦੇ ਵਿੱਚ ਵਾਸ਼ਰੂਮ ਬਣਨੇ ਨੇ, ਇਹਦੇ ਵਿੱਚ ਸਾਰਾ ਗ੍ਰੀਨ ਏਰੀਆ ਬਣਨਾ, ਘਾਹ ਲੱਗਣਾ, ਇਹਦੀ ਬਾਉਂਡਰੀ ਹੋ ਜਾਣੀ ਆ, ਫੈਂਸਿੰਗ ਹੋ ਜਾਣੀ ਆ ਸਾਰੇ 'ਚ, ਇਹਦੇ ਤੇ ਉੱਪਰ ਲਾਈਟਾਂ ਲੱਗ ਜਾਣੀਆਂ ਰਾਤ ਨੂੰ ਚੱਲਣ ਵਾਲੀਆਂ, ਇਹਦੇ ਤੇ ਸਪ੍ਰਿੰਕਲ ਸਿਸਟਮ ਲੱਗੂਗਾ, ਉਹ ਥੱਲਿਓਂ ਫੁਹਾਰੇ ਦੇ ਨਾਲ ਪਾਣੀ ਸਾਰਾ ਪੈ ਜਾਇਆ ਕਰੂਗਾ, ਸਾਫ਼ ਪੀਣ ਵਾਲਾ ਪਾਣੀ ਦਾ, ਬਾਥਰੂਮਾਂ ਦਾ, A to Z ਨਾਲ ਹੀ ਜਿਹੜਾ ਖੇਡਾਂ ਦਾ ਸਮਾਨ, ਜਿਹੜੀ ਜਿਹੜੀ ਗੇਮ ਖੇਡਣਗੇ ਬੱਚੇ ਨੌਜਵਾਨ, ਸਾਰੀਆਂ ਦੇ ਖੇਡਾਂ ਦੀਆਂ ਕਿੱਟਾਂ ਦੇਵਾਂਗੇ। ਮਤਲਬ ਵੀ ਤੁਸੀਂ ਮੰਨ ਕੇ ਚੱਲੋ ਵੀ ਜੋ ਵੀ ਇੱਕ ਤਰ੍ਹਾਂ ਦਾ ਸਟੇਡੀਅਮ ਹੈ, ਇਹਦੇ ਵਿੱਚ ਜੋ ਮਰਜ਼ੀ ਆ ਕੇ ਜੋ ਮਰਜ਼ੀ ਖੇਡੇ, ਸਭ ਕੁਝ ਦੇਵਾਂਗੇ। ਇੱਕ ਛੋਟੇ ਬੱਚਿਆਂ ਦਾ ਪਲੇ ਏਰੀਆ ਵੀ ਹੈਗਾ ਵਿੱਚ ਇਹ 'ਚ, ਜੇ ਛੋਟੇ ਬੱਚਿਆਂ ਨੇ ਖੇਡਣਾ, ਉਹਦਾ ਇੱਕ ਕਾਰਨਰ, ਮੈਂ ਮਾਈਕ ਤੇ ਬੋਲਣਾ ਭੁੱਲ ਗਿਆ, ਉਹਦਾ ਅਲੱਗ ਤੋਂ ਇੱਕ ਏਰੀਆ ਦਿੱਤਾ ਹੋਇਆ, ਛੋਟੇ ਬੱਚੇ ਉੱਥੇ ਖੇਡ ਸਕਦੇ ਨੇ। ਤਾਂ ਇਹ ਸਾਰੇ ਪ੍ਰਬੰਧ ਅਸੀਂ ਕੀਤੇ ਹੋਏ।
ਇੱਕ ਨੀਂਹ ਪੱਥਰ ਤੁਸੀਂ ਪਾਈਪਲਾਈਨ ਦੀ ਵੀ ਗੱਲ ਕੀਤੀ ਹੈਗੀ ਆ ਵੀ ਉਹਦਾ ਕਿੰਨਾ ਬਜਟ ਰੱਖਿਆ ਹੈਗਾ ਤੇ ਕਿੰਨੇ ਸਮੇਂ 'ਚ ਕੰਮ?
ਉਹਦਾ ਪੰਦਰਾਂ ਤੋਂ ਵੀਹ ਲੱਖ ਰੁਪਇਆ ਬਜਟ ਆ, ਉਹਦੇ ਕੰਮ ਸੈਂਕਸ਼ਨ ਹੋ ਗਏ ਆ। ਉਹਦਾ ਤੁਸੀਂ ਜਦੋਂ ਮਰਜ਼ੀ ਮੇਰੇ ਵੱਲੋਂ ਕੱਲ੍ਹ ਨੂੰ ਪਰਸੋਂ ਜਦੋਂ ਮਰਜ਼ੀ ਕੰਮ ਸਟਾਰਟ ਕਰਾ ਲਓ। ਉਹ ਜਿਵੇਂ ਤੁਹਾਡਾ ਨਗਰ ਦੀ ਸਹਿਮਤੀ ਹੋਊਗੀ, ਜਿਵੇਂ ਪੰਚਾਇਤ, ਤੁਸੀਂ ਸਾਰੇ ਨਗਰ ਨਿਵਾਸੀ ਜਿਵੇਂ ਹਿੰਮਤ ਮਾਰੋਗੇ, ਉਨੀ ਛੇਤੀ ਕੰਮ ਕੰਪਲੀਟ ਹੋ ਜਾਊਗਾ।
ਠੀਕ ਹੈ।